ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਅੰਤਿਮ ਰਿਵੀਜ਼ਨ ਬੂਸਟ ਸੀਰੀਜ਼, ਜਿਹਦੇ ਵਿੱਚ ਅੱਜ ਆਪਾਂ TOP 15 MCQs ਲੈ ਕੇ ਆਏ ਹਾਂ ਪੰਜਾਬੀ ਦੇ ਜੀ, ਜਿਹਦੇ ਨਾਲ ਤੁਹਾਡਾ ਟੌਪਿਕ ਸਾਰਾ ਕਵਰ ਹੋ ਜਾਊਗਾ। ਸੋ ਇਹ PYQs ਹੈ ਜੀ, ਪ੍ਰੀਵੀਅਸ ਈਅਰ ਆਪਣੇ ਜਿੰਨੇ ਵੀ ਕੁਐਸਚਨ ਸੀ ਉਹ ਨੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ। ਤੇ ਟੈਲੀਗ੍ਰਾਮ ਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਜੀ, ਤੁਸੀਂ ਉਹਨੂੰ ਵੀ ਜੁਆਇਨ ਕਰ ਸਕਦੇ ਹੋ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਪਹਿਲੇ 15 ਤੁਹਾਡੇ ਕੁਐਸਚਨ ਹੋਣਗੇ ਜੀ ਆਪਣੇ, ਜਿਵੇਂ ਪੈਰੇ ਆ ਗਏ ਉਹਦੇ ਵਿੱਚੋਂ, ਠੀਕ ਹੈ ਜੀ, ਜਾਂ ਪੰਜਾਬੀ ਦੇ ਇੱਕ ਪੈਰਾ ਦੇ ਦੇਣਗੇ ਜਾਂ ਪੋਇਟਰੀ ਆਊਗੀ, ਠੀਕ ਹੈ, ਉਹ ਹੋਣਗੇ। Then ਆਪਾਂ ਕੀ ਹੈ, ਅਗਲੇ ਜਿਹੜੇ 16 15 ਕੁਐਸਚਨ ਹੁੰਦੇ ਨੇ ਜੀ, ਆਪਾਂ ਉਹ ਕਰਦੇ ਹਾਂ ਜੀ। ਪੈਰੇ ਤਾਂ ਦੇਖੋ ਉੱਥੇ ਮਤਲਬ ਕੋਈ ਵੀ ਆ ਸਕਦਾ ਹੈਗਾ ਤੁਹਾਨੂੰ, ਤਾਂ ਆਪਾਂ ਜਿਹੜਾ ਅੱਗੇ ਕੁਐਸਚਨ ਹੁੰਦਾ, ਜਿਹੜਾ ਪਾਰਟ ਆਪਣਾ ਹੋਰ ਪਾਰਟ ਵਰਜਨ ਦਾ, ਉਹ ਕਰਾਂਗੇ ਆਪਾਂ। ਉਹਦੇ ਲਈ ਦੇਖੋ 16ਵਾਂ ਕੁਐਸਚਨ ਫਸਟ ਹੀ, ਪੰਜਾਬੀ ਵਿਅੰਜਨਾਂ ਨਾਲ ਕਿੰਨੀਆਂ ਲਗਾਂ ਲੱਗਦੀਆਂ ਹਨ? ਪਹਿਲਾ ਹੈਗਾ ਜੀ 8, ਦੂਜਾ ਹੈਗਾ 5, ਤੀਜਾ ਹੈਗਾ 3, ਚੌਥਾ ਹੈਗਾ 10। ਕਿੰਨੀਆਂ ਲਗਾਂ ਲੱਗਦੀਆਂ ਨੇ ਪੰਜਾਬੀ ਵਿਅੰਜਨਾਂ ਨਾਲ? ਤਾਂ ਇਹਦਾ ਆਨਸਰ ਆ ਜਾਊਗਾ ਜੀ 4, 10 ਲਗਾਂ ਲੱਗਦੀਆਂ ਨੇ ਜੀ ਪੰਜਾਬੀ ਵਿਅੰਜਨਾਂ ਨਾਲ। 17ਵਾਂ ਕੁਐਸਚਨ ਦੇਖੋ ਜੀ, ਪੰਜਾਬੀ ਵਿੱਚ ਸਵਰ ਹਨ। ਪਹਿਲਾ ਹੈਗੇ 2, ਦੂਜਾ ਹੈਗਾ 3, ਤੀਜਾ ਹੈਗਾ 4, ਚੌਥਾ ਹੈਗਾ 5। ਕੀ ਆਊਗਾ ਜੀ? ਪੰਜਾਬੀ ਵਿੱਚ ਕਿੰਨੇ ਸਵਰ ਨੇ? ਤਾਂ ਇਹਦਾ ਆਨਸਰ ਆ ਜਾਊਗਾ ਜੀ 3। ਪੰਜਾਬੀ ਵਿੱਚ ਸਵਰ ਕਿੰਨੇ ਨੇ? 3। 18ਵਾਂ ਕੁਐਸਚਨ ਦੇਖੋ ਜੀ, ਹੇਠ ਲਿਖੇ ਸ਼ਬਦਾਂ ਵਿੱਚੋਂ ਕਿਹੜਾ ਗਲਤ ਹੈ? ਫਸਟ ਹੈ ਜੀ ਉਪਮਾ, ਸੈਕਿੰਡ ਹੈ ਸ਼ਲਾਘਾ, ਥਰਡ ਹੈ ਨਿੰਦਿਆ, ਫੋਰ ਹੈ ਪ੍ਰਸ਼ੰਸਾ। ਵੀ ਇਹਦੇ ਵਿੱਚੋਂ ਜਿਹੜਾ ਗਲਤ ਲਿਖਿਆ ਹੋਇਆ ਜੀ, ਉਹ ਸ਼ਬਦ ਚੁਣਨਾ ਆਪਾਂ ਨੇ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਠੀਕ ਹੈ, ਨਿੰਦਿਆ ਕੀ ਹੈ, ਉਹਨਾਂ ਨੇ ਗਲਤ ਲਿਖਿਆ ਹੋਇਆ ਹੈਗਾ। 19 ਨੰਬਰ ਕੁਐਸਚਨ ਦੇਖੋ ਜੀ, ਹੇਠ ਲਿਖੇ ਵਾਕਾਂ ਵਿੱਚੋਂ ਕਿਹੜਾ ਗਲਤ ਹੈ? ਫਸਟ ਹੈ ਰਿਸ਼ੀ ਨੇ ਘੋੜੀ ਮੁੱਲ ਲੈ ਲਈ ਹੈ, ਸੈਕਿੰਡ ਹੈ ਅਸੀਂ ਦੁੱਧ ਪੀਂਦੇ ਹਾਂ, ਥਰਡ ਹੈਗੇ ਜੀ ਹਰੀ ਸਾਰੇ ਸਵਾਲ ਕੱਢੇ, ਫੋਰ ਹੈਗਾ ਹਾਥੀ ਨੂੰ ਤਬੇਲੇ ਵਿੱਚ ਬੰਨੋ। ਕੀ ਆਨਸਰ ਆਊਗਾ ਜੀ? ਕਿਹੜੇ ਵਾਕ ਦੀ ਜਿਹੜੀ ਸਟਰਕਚਰ ਹੈ ਜਾਂ ਕਿਹੜਾ ਵਾਕ ਇਹਨਾਂ ਚੋਂ ਗਲਤ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਹਰੀ ਸਾਰੇ ਸਵਾਲ ਕੱਢੇ। ਇੱਥੇ ਆਉਣਾ ਸੀਗਾ ਹਰੀ ਨੇ ਸਾਰੇ ਸਵਾਲ ਕੱਢੇ, ਇਹ ਗਲਤ ਹੈ ਜੀ। 20 ਨੰਬਰ ਕੁਐਸਚਨ ਦੇਖੋ ਜੀ, ਕਿਹੜੇ ਵਾਕ ਵਿੱਚ ਵਿਸਮਿਕ ਚਿੰਨ੍ਹ ਦੀ ਠੀਕ ਵਰਤੋਂ ਹੋਈ ਹੈ? ਫਸਟ ਦੇਖੋ ਜੀ, ਹੈਂ ਤੂੰ ਫੇਲ ਹੋ ਗਿਆ। ਸੈਕਿੰਡ ਹੈ ਜੀ, ਹੈਂ ਤੂੰ ਫੇਲ ਹੋ ਗਿਆ। ਥਰਡ ਹੈਗਾ ਜੀ, ਹੈਂ ਤੂੰ ਫੇਲ ਹੋ ਗਿਆ। ਫੋਰ ਹੈ, ਹੈਂ ਤੂੰ ਫੇਲ ਹੋ ਗਿਆ। ਕੀ ਆਨਸਰ ਆ? ਕਿਹੜਾ ਗਲਤ ਇਹਦੇ ਵਿੱਚੋਂ? ਮਤਲਬ ਠੀਕ ਹੈ, ਸੌਰੀ ਜੀ, ਇਹਦੇ ਵਿੱਚ ਕਿਹੜਾ ਠੀਕ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਹੈਂ ਤੂੰ ਫੇਲ ਹੋ ਗਿਆ। ਆਪਾਂ ਇਹ ਨਹੀਂ ਕਹਿੰਦੇ ਹੈਰਾਨੀ ਦੇ ਨਾਲ, ਤਾਂ ਫਸਟ ਸਹੀ ਹੈ ਜੀ ਇਹਦੇ ਵਿੱਚੋਂ। 21 ਨੰਬਰ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਦੀ ਜਨਮਦਾਤੀ ਭਾਸ਼ਾ ਕਿਹੜੀ ਹੈ? ਫਸਟ ਹੈ ਜੀ ਰੋਮਨ, ਸੈਕਿੰਡ ਹੈ ਵੈਦਿਕ ਸੰਸਕ੍ਰਿਤ, ਥਰਡ ਹੈ ਹਿੰਦੀ, ਫੋਰਥ ਹੈ ਫਾਰਸੀ। ਕੀ ਆ ਜਾਊਗਾ ਜੀ? ਕਿਹਨੂੰ ਆਪਾਂ ਪੰਜਾਬੀ ਦੀ ਜਨਮਦਾਤੀ ਭਾਸ਼ਾ ਕਹਿੰਦੇ ਹਾਂ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਵੈਦਿਕ ਸੰਸਕ੍ਰਿਤ ਭਾਸ਼ਾ ਜਿਹੜੀ ਉਹ ਕੀ ਹੈ, ਪੰਜਾਬੀ ਦੀ ਜਨਮਦਾਤੀ ਭਾਸ਼ਾ ਕਿਹਾ ਜਾਂਦਾ ਹੈ। 22 ਨੰਬਰ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਢੁਕਵੀਂ ਹੈ? ਫਸਟ ਹੈ ਸ਼ਾਹਮੁਖੀ, ਸੈਕਿੰਡ ਹੈ ਰੋਮਨ, ਥਰਡ ਹੈ ਦੇਵਨਾਗਰੀ, ਫੋਰਥ ਹੈ ਗੁਰਮੁਖੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਗੁਰਮੁਖੀ। ਗੁਰਮੁਖੀ ਲਿਪੀ ਹੈ ਜੀ ਜਿਹੜੀ ਪੰਜਾਬੀ ਨੂੰ ਲਿਖਣ ਲਈ ਢੁਕਵੀਂ ਲਿਪੀ ਹੈ। 23 ਨੰਬਰ ਕੁਐਸਚਨ ਦੇਖੋ ਜੀ, ਕਾਰਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਪਹਿਲਾ ਹੈਗਾ ਜੀ 8, ਸੈਕਿੰਡ ਹੈਗਾ 7, ਥਰਡ ਹੈਗਾ 5, ਫੋਰਥ ਹੈਗਾ 3। ਕਿੰਨੇ ਪ੍ਰਕਾਰ ਦੇ ਹੁੰਦੇ ਨੇ ਜੀ ਪੰਜਾਬੀ ਵਿੱਚ ਕਾਰਕ ਨੇ ਜਿਹੜੇ? ਤਾਂ ਇਹਦਾ ਆਨਸਰ ਆ ਜਾਊਗਾ ਜੀ 8। 8 ਪ੍ਰਕਾਰ ਦੇ ਆਪਣੇ ਕਾਰਕ ਹੁੰਦੇ ਨੇ। 24 ਨੰਬਰ ਕੁਐਸਚਨ ਦੇਖੋ ਜੀ, ਪਜਾਮਾ ਸ਼ਬਦ ਨਾਂਵ ਦੀ ਕਿਸਮ ਹੈ। ਫਸਟ ਹੈ ਜੀ ਖਾਸ ਨਾਮ, ਸੈਕਿੰਡ ਹੈ ਆਮ ਨਾਮ, ਥਰਡ ਹੈ ਇਕੱਠਵਾਚਕ ਨਾਮ, ਫੋਰਥ ਹੈ ਭਾਵਵਾਚਕ ਨਾਮ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਆਮ ਨਾਮ। ਪਜਾਮਾ ਕਿਹੜਾ ਸ਼ਬਦ ਹੈ ਜੀ? ਆਮ ਨਾਮ। 25 ਨੰਬਰ ਕੁਐਸਚਨ ਦੇਖੋ ਜੀ, ਸੰਖਿਆਵਾਚਕ ਵਿਸ਼ੇਸ਼ਣ ਦੀਆਂ ਕਿਸਮਾਂ ਹੁੰਦੀਆਂ ਹਨ। ਪਹਿਲਾ ਹੈਗਾ 4, ਸੈਕਿੰਡ ਹੈਗਾ 5, ਥਰਡ ਹੈਗਾ 6, ਫੋਰਥ ਹੈਗਾ 7। ਕਿੰਨੀਆਂ ਹੁੰਦੀਆਂ ਨੇ ਜੀ ਸੰਖਿਆਵਾਚਕ ਵਿਸ਼ੇਸ਼ਣ ਦੀਆਂ? ਤਾਂ ਇਹਦਾ ਆਨਸਰ ਆ ਜਾਊਗਾ ਜੀ 7। ਸੰਖਿਆਵਾਚਕ ਵਿਸ਼ੇਸ਼ਣ ਦੀਆਂ ਕਿੰਨੇ ਕਿਸਮਾਂ ਹੁੰਦੀਆਂ ਨੇ ਜੀ? 7। 26 ਨੰਬਰ ਕੁਐਸਚਨ ਦੇਖੋ ਜੀ, ਵਰਤੋਂ ਦੇ ਆਧਾਰ ਤੇ ਸੰਬੰਧਕ ਦੀਆਂ ਕਿਸਮਾਂ ਹੁੰਦੀਆਂ ਹਨ। ਫਸਟ ਹੈਗਾ 1, ਸੈਕਿੰਡ ਹੈਗਾ 2, ਥਰਡ ਹੈਗਾ 3, ਫੋਰਥ ਹੈਗਾ 3।
ਕੀ ਆਨਸਰ ਆ ਜਾਊਗਾ ਜੀ 26ਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ 3। ਵਰਤੋਂ ਦੇ ਆਧਾਰ ਤੇ ਸੰਬੰਧਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਿੰਨ ਜੀ। 27 ਨੰਬਰ ਕੁਐਸਚਨ ਦੇਖੋ ਜੀ। ਤੁਸੀਂ, ਮੇਰਾ, ਸਾਡਾ ਸ਼ਬਦ ਹੇਠ ਲਿਖਿਆਂ ਵਿੱਚੋਂ ਕੀ ਹਨ? ਫਸਟ ਹੈ ਪੜਨਾਂਵ, ਸੈਕਿੰਡ ਹੈ ਕਿਰਿਆ, ਥਰਡ ਹੈ ਨਾਂਵ, ਫੋਰਥ ਹੈ ਵਿਸ਼ੇਸ਼ਣ। ਕੀ ਹੈ ਜੀ ਇਹ ਸ਼ਬਦ ਤੁਸੀਂ, ਮੇਰਾ, ਸਾਡਾ? ਤਾਂ ਇਹ ਹੈਗੇ ਨੇ ਜੀ ਪੜਨਾਂਵ। ਆਪਾਂ ਨਾਂਵ ਦੀ ਥਾਂ ਵਰਤਦੇ ਹਾਂ ਤੁਸੀਂ, ਮੇਰਾ, ਤੁਹਾਡਾ, ਤਾਂ ਕਿਹੜੇ ਹੋਏ? ਪੜਨਾਂਵ ਹੋਏ। 28 ਨੰਬਰ ਕੁਐਸਚਨ ਦੇਖੋ ਜੀ। ਹੇਠ ਲਿਖਿਆਂ ਵਿੱਚੋਂ ਵਿਸ਼ੇਸ਼ਣ ਕਿਹੜੇ ਹਨ? ਪੈਂਟ, ਕਮੀਜ਼, ਸੈਕਿੰਡ ਹੈਗਾ ਚੰਗਾ, ਕਾਲਾ, ਥਰਡ ਹੈਗਾ ਉਹ, ਇਹ, ਫੋਰਥ ਹੈਗਾ ਮਹਿੰਦਰ, ਸੁਰਿੰਦਰ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਚੰਗਾ, ਕਾਲਾ। ਇਹ ਕੀ ਨੇ? ਵਿਸ਼ੇਸ਼ਣ ਨੇ। 29 ਨੰਬਰ ਕੁਐਸਚਨ ਦੇਖੋ ਜੀ। ਤਕਾਲਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ ਜੀ। ਫਸਟ ਹੈ ਸ਼ਾਮ, ਸੈਕਿੰਡ ਹੈ ਆਥਣ, ਥਰਡ ਹੈ ਦੇਰ, ਫੋਰਥ ਹੈ ਸਵੇਰ। ਕੀ ਆਨਸਰ ਆ ਜਾਊਗਾ ਜੀ ਤਕਾਲਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਵੇਰ। ਵਿਰੋਧੀ ਸ਼ਬਦ ਚੁਣਨਾ ਆਪਾਂ ਨੇ, ਤਾਂ ਆ ਜਾਊਗਾ ਸਵੇਰੇ। ਲਾਸਟ ਕੁਐਸਚਨ ਦੇਖੋ ਅੱਜ ਦਾ ਜੀ। ਸਰਬਜੀਤ ਬਹਾਦਰ ਹੈ, ਇਸ ਵਾਕ ਵਿੱਚ ਸਸਰੰਗੀ ਕਿਰਿਆ ਕਿਹੜੀ ਹੈ? ਫਸਟ ਹੈ ਜੀ ਹੈ, ਸੈਕਿੰਡ ਹੈ ਸਰਬਜੀਤ, ਥਰਡ ਹੈ ਬਹਾਦਰ, ਫੋਰਥ ਹੈ ਕੋਈ ਨਹੀਂ। ਕਿਹੜੀ ਆ ਗਈ ਸਸਰੰਗੀ ਕਿਰਿਆ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਏ। ਜਿਹੜੀ ਸਭ ਤੋਂ ਲਾਸਟ ਹੁੰਦੀ ਹੈ, ਉਹ ਸਸਰੰਗੀ ਕਿਰਿਆ ਹੁੰਦੀ ਹੈ, ਤਾਂ ਹੈ ਸ਼ਬਦ ਆ ਜਾਊਗਾ। ਸੋ ਇਹ ਸੀ ਮੇਰੇ ਅੱਜ ਦੇ TOP 15 PYQs। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।